ਅ, ਬਿਲਕੁਲ ਜੀ, ਅ, ਸਾਨੂੰ ਪਿਛਲੇ ਦੋ ਤਿੰਨ ਦਿਨਾਂ ਤੋਂ ਫੋਨ ਕਾਲਸ ਆ ਰਹੀਆਂ ਕਿਸਾਨ ਵੀਰਾਂ ਦੀਆਂ ਕਿ ਝੋਨਾ ਸਾਡਾ ਜਿਹੜਾ ਪੀਲਾ ਹੋ ਗਿਆ। ਸੋ ਇਹ ਥੱਲੜੇ ਪੱਤੇ ਪੀਲਾ ਹੋਣਾ ਕੋਈ ਅ, ਬਹੁਤੀ ਵੱਡੀ ਦਿੱਕਤ ਵਾਲੀ ਗੱਲ ਨਹੀਂ ਗੀ। ਇਹਦਾ ਇਹ ਜਿਹੜੇ ਸਾਡੀ ਇੱਕ ਨਾਈਟ੍ਰੋਜਨ ਦੀ ਘਾਟ ਦੀਆਂ ਨਿਸ਼ਾਨੀਆਂ ਨੇ ਔਰ ਅ, ਪੰਜਾਬ ਸਰਕਾਰ ਦੀ ਹਦਾਇਤ ਮੁਤਾਬਕ ਕਿ ਜਿਵੇਂ ਸਾਡਾ ਤਰੀਕ ਸੀਗੀ ਝੋਨੇ ਦੀ ਲਵਾਈ ਦੀ, ਇਸ ਵਾਰ ਇੱਕ ਤਰੀਕ ਤੋਂ ਸ਼ੁਰੂ ਕਰਨਾ ਸੀ ਕੁਛ ਇਲਾਕਿਆਂ 'ਚ, ਫਿਰ ਪੰਜ ਤੇ, ਫਿਰ ਕੁਛ ਇਲਾਕਿਆਂ 'ਚ ਨੌ ਤਰੀਕ ਤੋਂ ਸ਼ੁਰੂ ਕਰਨਾ ਸੀਗਾ। ਸੋ ਬਹੁਤਾ ਝੋਨਾ ਲੇਕਿਨ ਦਸ ਤੋਂ ਵੀਹ ਤਰੀਕ ਦੇ ਜਿਹੜਾ ਜੂਨ ਦੇ ਵਿੱਚ ਅ, ਲੱਗਿਆ ਹੈਗਾ ਅ, ਔਰ ਜਿਹੜਾ ਜਿਹੜਾ ਇਸ ਤਰ੍ਹਾਂ ਲੱਗਿਆ ਝੋਨਾ ਹੈਗਾ, ਵੀਹ ਜੂਨ ਦਾ ਲੱਗਿਆ ਝੋਨਾ, ਉਹਨੂੰ ਤਕਰੀਬਨ ਹੁਣ ਜਿਹੜਾ ਹੈਗਾ ਅ, ਦੂਜੀ ਕਿਸ਼ਤ ਯੂਰੀਆ ਪਾਉਣ ਦਾ ਟਾਈਮ ਹੈਗਾ, ਕਿਉਂਕਿ ਪੰਜਾਬ ਖੇਤੀ ਯੂਨੀਵਰਸਿਟੀ ਦੀ ਜਿਹੜੀ ਸਿਫਾਰਿਸ਼ ਹੈਗੀ ਆ ਕਿ ਜਿਹੜੀ ਯੂਰੀਆ ਦੀ ਪਹਿਲੀ ਕਿਸ਼ਤ ਹੈਗੀ ਹੈ ਆਪਾਂ ਉਹ ਲਵਾਈ ਤੋਂ ਅ, ਸੱਤ ਦਿਨਾਂ ਦੇ ਵਿੱਚ ਵਿੱਚ ਪਾਉਣੀ ਆ, ਦੂਜੀ ਕਿਸ਼ਤ ਇੱਕੀਆਂ ਦਿਨਾਂ ਦੇ ਉੱਪਰ ਔਰ ਤੀਜੀ ਕਿਸ਼ਤ ਜਿਹੜੀ ਹੈਗੀ ਆ ਉਹ ਬਿਆਲੀਆਂ ਦਿਨਾਂ ਦੇ ਉੱਤੇ ਪਾਉਣੀ ਆ। ਔਰ ਇਸ ਵੇਲੇ ਜੇ ਪੀ ਆਰ ਇੱਕ ਸੌ ਛੱਬੀ ਦੀ ਗੱਲ ਕਰੀਏ ਤਾਂ ਪੀ ਆਰ ਇੱਕ ਸੌ ਛੱਬੀ ਨੂੰ ਆਪਾਂ ਤੀਜੀ ਕਿਸ਼ਤ ਜਿਹੜੀ ਹੈਗੀ ਪੈਂਤੀਆਂ ਦਿਨਾਂ 'ਤੇ ਪਾਉਣੀ ਹੈਗੀ ਆ। ਸੋ ਜਿਹੜੇ ਇਸ ਵੇਲੇ ਜੋ ਮੁੱਖ ਤੌਰ 'ਤੇ ਦੇਖਣ ਵਿੱਚ ਆ ਰਿਹਾ ਕਿ ਯੂਰੀਆ ਦੀ ਲੋੜ ਜਿਹੜੀ ਹੈਗੀ ਆ ਉਹ ਔਰ ਉਹਨੂੰ ਕਸ- ਕਈ ਸਾਡੇ ਕਿਸਾਨ ਜਿਹੜੇ ਉਹਦੇ ਡਰ ਕੇ ਬਹੁਤ ਸਮਾਨ ਉਹ 'ਚ ਪਾ ਰਹੇ ਆ, ਜਿਹੜਾ ਕਿ ਸਾਡੇ ਖੇਤੀ ਖਰਚੇ ਜਿਹਦੇ ਨਾਲ ਵੱਧ ਰਹੇ ਆ ਔਰ ਸਾਨੂੰ ਖੇਤੀ ਖਰਚੇ ਘਟਾਉਣ ਦੀ ਇਸ ਸਮੇਂ ਬੜੀ ਸਮੇਂ ਦੀ ਬੜੀ ਵੱਡੀ ਲੋੜ ਆ, ਕਿਉਂਕਿ ਜੇ ਖੇਤੀ ਖਰਚੇ ਘਟਾਵਾਂਗੇ ਤਾਂ ਹੀ ਸਾਡਾ ਮੁਨਾਫਾ ਵਧਣਾ ਹੈਗਾ ਕਿਸਾਨ ਵੀਰ ਦਾ। ਸੋ ਸਿਰਫ ਸਾਡੀਆਂ ਜ਼ਮੀਨਾਂ ਦੇ ਵਿੱਚ ਝੋਨੇ ਨੂੰ ਜ਼ਿੰਕ ਤੇ ਯੂਰੀਆ ਦੋ ਤੱਤ ਪਾਉਣ ਦੀ ਲੋੜ ਹੈਗੀ ਆ। ਜੇ ਜ਼ਿੰਕ ਦੀ ਘਾਟ ਆ ਤਾਂ ਉਹਦੇ 'ਚ ਪੱਤੇ ਜਿਹੜੇ ਜੰਗਾਲੇ ਹੁੰਦੇ ਆ, ਤਾਂ ਜੇ ਯੂਰੀਆ ਦੀ ਘਾਟ ਦੇ ਵਿੱਚ ਥੱਲੜੇ ਪੱਤੇ ਜਿਹੜੇ ਆਪਣੇ ਪੀਲੇ ਹੁੰਦੇ ਆ। ਸੋ ਉਹਦੇ ਮੁਤਾਬਕ ਜਿਹੜਾ ਹੈਗਾ ਆਪਾਂ ਇਹ ਦੋ ਤੱਤਾਂ ਦੀ ਵਰਤੋਂ ਕਰਨੀ ਆ। ਫਾਸਫੋਰਸ ਵਾਲੀ ਖਾਦ ਜੇ ਤੁਸੀਂ ਕਣਕ ਨੂੰ ਪੂਰੀ ਪਾਈ ਆ ਤਾਂ ਤੁਹਾਨੂੰ ਝੋਨੇ ਦੇ ਵਿੱਚ ਪਾਉਣ ਦੀ ਲੋੜ ਨਹੀਂ ਗੀ। ਸੋ ਜੇ ਇਸ ਤਰ੍ਹਾਂ ਆਪਾਂ ਕਰਕੇ ਜਿਹੜਾ ਹੈਗਾ ਤੁਹਾਡੇ ਬਿਲਕੁਲ ਜਿਹੜੀ ਪੀਲੇ ਪੱਤਿਆਂ ਦੀ ਸ਼ਿਕਾਇਤ ਆ ਉਹ ਦੂਰ ਹੋ ਜਾਊਗੀ। ਕੋਈ ਵੀ ਵਾਧੂ ਖਰਚਾ ਹੋਰ ਕੋਈ ਪ੍ਰੋਡਕਟ ਜਿਹੜਾ ਹੈਗਾ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਨਹੀਂ ਹੈਗਾ, ਵਾਧੂ ਖਰਚਾ ਆਪਾਂ ਨਾ ਕਰੀਏ।
ਸਰ, ਕਿੰਨੀ ਮਾਤਰਾ ਦੇ ਵਿੱਚ ਜ਼ਿੰਕ ਜਾਂ ਫਿਰ ਯੂਰੀਆ ਜਿਹੜਾ ਪਾਉਣਾ?
ਹਾਂਜੀ, ਜਿਹੜੀ ਜ਼ਿੰਕ ਦੀ ਹੈ, ਜ਼ਿੰਕ ਆਪਾਂ ਜਿਹੜੀ ਦਸ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜੇ ਆਪਾਂ ਜਿਹੜੀ ਹੈਗੀ ਇੱਕੀ ਪਰਸੈਂਟ ਵਾਲੀ ਜ਼ਿੰਕ ਜੇ ਪਾ ਲਈਏ, ਜੇ ਅਸੀਂ ਹਰ ਸਾਲ ਪਾਉਣੇ ਆ ਤਾਂ। ਜੇ ਅਸੀਂ ਜਿਹੜਾ ਹੈਗਾ ਪਹਿਲਾਂ ਨਹੀਂ ਪਾਈ ਤਾਂ ਪਹਿਲੇ ਸਾਲ ਜਿਹੜੀ ਹੈਗੀ ਸਾਨੂੰ ਸਾਢੇ ਸੋਲਾਂ ਕਿਲੋ ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਆ ਕਿ ਅਸੀਂ ਜ਼ਿੰਕ ਤੇਤੀ ਪਰਸੈਂਟ ਵਾਲੀ ਪਾਈਏ। ਜੇ ਇਸੇ ਤਰ੍ਹਾਂ ਆਪਾਂ ਇੱਕੀ ਪਰਸੈਂਟ ਵਾਲੀ ਜ਼ਿੰਕ ਪਾ ਰਹੇ ਹੈਗੇ ਆ ਤਾਂ ਉਹ ਜਿਹੜੀ ਜੇ ਅਸੀਂ ਹਰ ਸਾਲ ਪਾ ਰਹੇ ਹਾਂ ਤਾਂ ਦਸ ਕਿਲੋ ਬਹੁਤ ਆ। ਜੇ ਅਸੀਂ ਪਹਿਲਾਂ ਨਹੀਂ ਪਾਈ ਤਾਂ ਜਿਹੜੇ ਪਹਿਲੇ ਸਾਲ ਪੱਚੀ ਕਿਲੋ ਜ਼ਿੰਕ ਜਿਹੜੀ ਪਾਓ ਇੱਕੀ ਪਰਸੈਂਟ ਵਾਲੀ। ਸੋ ਇਹ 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 ਜਿਹੜੀ ਜ਼ਿੰਕ ਦੀ ਡੋਜ਼ ਹੋ ਗਈ। ਦੂਸਰੀ ਆਪਾਂ ਗੱਲ ਕਰ ਰਹੇ ਸੀ ਯੂਰੀਆ ਦੀ। ਯੂਰੀਆ ਦੇ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਆਪਾਂ ਨੱਬੇ ਕਿਲੋ ਯੂਰੀਆ, ਮਤਲਬ ਦੋ ਬੈਗ ਯੂਰੀਆ ਦੇ ਪਾਉਣੇ ਆ ਔਰ ਤੀਹ ਤੀਹ ਕਿਲੋ ਦੀਆਂ ਤਿੰਨ ਕਿਸ਼ਤਾਂ ਉਹਦੀਆਂ ਕਰਕੇ ਆਪਾਂ ਪਹਿਲੀ ਜਿਹੜੀ ਲਵਾਈ ਤੋਂ ਸੱਤਾਂ ਦਿਨਾਂ ਦੇ ਵਿੱਚ ਵਿੱਚ, ਦੂਜੀ ਇੱਕੀਆਂ ਦਿਨਾਂ ਤੇ, ਤੀਜੀ ਬਿਆਲੀਆਂ ਦਿਨਾਂ ਤੇ, ਪੀ ਆਰ ਇੱਕ ਸੌ ਛੱਬੀ ਕਿਸਮ ਨੂੰ ਜਿਹੜੀ ਤੀਜੀ ਕਿਸ਼ਤ ਆ ਉਹ ਆਪਾਂ ਜਿਹੜੀ ਹੈਗੀ ਆ ਉਹ ਪੈਂਤੀ ਦਿਨਾਂ 'ਤੇ ਪਾਉਣੀ ਆ। ਇਸੇ ਤਰ੍ਹਾਂ ਜਿਹੜੀ ਇੱਕ ਇਸੇ ਸਾਲ ਨਵੀਂ ਤੁਹਾਨੂੰ ਜਿਹੜੀ ਕਿਸਮ ਅਸੀਂ ਦਿੱਤੀ ਆ ਪੀ ਆਰ ਇੱਕ ਸੌ ਬੱਤੀ, ਜਿਹੜੀ ਕਿ ਇੱਕ ਨਾਈਟ੍ਰੋਜਨ ਯੂਜ਼ ਐਫੀਸ਼ੀਐਂਟ ਵੈਰਾਈਟੀ ਹੈਗੀ ਆ, ਘੱਟ ਖਾਦ ਲੈਂਦੀ ਆ। ਇਹਨੂੰ ਅਸੀਂ ਸਿਰਫ ਡੇਢ ਗੱਟਾ ਯੂਰੀਆ ਦਰਮਿਆਨੀਆਂ ਜਿੰਨਾ ਸਿਫਾਰਸ਼ ਕਰਦੇ ਹਾਂ। ਔਰ ਜਿਹੜੀ ਵੀ ਤੁਹਾਨੂੰ ਮੈਂ ਡੋਜ਼ ਦੱਸੀ ਆ, ਡੇਢ ਗੱਟਾ ਜਾਂ ਦੋ ਗੱਟੇ, ਇਹ ਦਰਮਿਆਨੀਆਂ ਜ਼ਮੀਨਾਂ ਦੀ ਡੋਜ਼ ਹੈਗੀ ਹੈ। ਜੇ ਤੁਹਾਡੀ ਜ਼ਮੀਨ ਹਲਕੀ ਆ ਤਾਂ ਪੱਚੀ ਪਰਸੈਂਟ ਵਧਾ ਸਕਦੇ ਹਾਂ, ਜੇ ਜ਼ਮੀਨ ਤੁਹਾਡੀ ਭਾਰੀ ਆ ਤਾਂ ਪੱਚੀ ਪਰਸੈਂਟ ਆਪਾਂ ਡੋਜ਼ ਘਟਾ ਸਕਦੇ ਹਾਂ। ਸੋ ਇਹਦੇ ਨਾਲ ਜਿਹੜਾ ਹੈਗਾ, ਜੇ ਆਪਾਂ ਇਹ ਦੋ ਤੱਤਾਂ ਦੀ ਵਰਤੋਂ ਕਰ ਲਈਏ, ਬਾਕੀ ਅਸੀਂ ਜਿਹੜੀਆਂ ਹੋਰ ਖਾਦਾਂ ਤੋਂ ਜਾਂ ਹੋਰ ਪ੍ਰੋਡਕਟਸ ਤੋਂ ਦੂਰੀ ਬਣਾਈ ਰੱਖੀਏ, ਸੋ ਜਿੱਥੇ ਅਸੀਂ ਜਿਹੜੇ ਝੋਨੇ ਦਾ ਵਧੀਆ ਝਾੜ ਲੈ ਸਕਦੇ ਹਾਂ, ਸਾਡਾ ਮੁਨਾਫਾ ਵਧੂਗਾ ਔਰ ਖੇਤੀ ਖਰਚੇ ਘਟਣਗੇ। ਔਰ ਜਦੋਂ ਅਸੀਂ ਜਿਹੜੀਆਂ ਲੋੜ ਅਨੁਸਾਰ ਖਾਦਾਂ ਦੀ ਵਰਤੋਂ ਕਰਾਂਗੇ ਜਾਂ ਹੋਰ ਅਸੀਂ ਸਮੱਗਰੀ ਦੀ ਵਰਤੋਂ ਕਰਾਂਗੇ, ਤਾਂ ਸਾਡੇ ਉਹਦੇ ਨਾਲ ਕੀੜੇ ਮਕੌੜੇ ਬਿਮਾਰੀਆਂ ਵੀ ਘੱਟ ਆਉਣਗੀਆਂ, ਉਹਦੇ ਨਾਲ ਫਿਰ ਸਾਡਾ ਖਰਚਾ ਘਟੂਗਾ। ਸੋ ਕਿਸਾਨ ਵੀਰਾਂ ਨੂੰ ਮੈਂ ਤਾਂ ਸਨਿਮਰ ਬੇਨਤੀ ਇਹੀ ਕਰੂੰਗਾ ਕਿ ਹੁਣ ਘਬਰਾਉਣ ਦੀ ਲੋੜ ਨਹੀਂ ਗੀ, ਬਿਲਕੁਲ ਵਿਜੀਲੈਂਟ ਹੋ ਕੇ ਆਪਣੇ ਖੇਤ ਗੇੜਾ ਮਾਰੋ, ਦੇਖੋ ਜਿਹੜੇ ਤੱਤ ਦੀ ਘਾਟ ਆ ਉਹਦੇ ਮੁਤਾਬਕ ਜਿਹੜਾ ਹੈਗਾ ਆਪਾਂ ਉਸ ਤੱਤ ਦੀ ਵਰਤੋਂ ਕਰੀਏ, ਬੇਲੋੜੀ ਆਪਾਂ ਜਿਹੜੇ ਜਿਹੜਾ ਖਰਚਾ ਨਾ ਕਰੀਏ ਕਿਸੇ ਤੱਤ ਦੇ ਉੱਪਰ।
ਜੀ ਸਰ, ਪਾਣੀ ਜਿਸ ਤਰ੍ਹਾਂ ਲਗਾਤਾਰ ਬਾਰਿਸ਼ਾਂ ਪੈ ਰਹੀਆਂ ਨੇ, ਲੋੜ ਨਾਲੋਂ ਵੀ ਜ਼ਿਆਦਾ ਮੀਂਹ ਪੈ ਰਿਹਾ, ਐਵਰੇਜ ਨਾਲੋਂ ਜ਼ਿਆਦਾ ਬਾਰਿਸ਼, ਉਸ ਦਾ ਤਾਂ ਨਹੀਂ ਕੋਈ ਨੁਕਸਾਨ ਹੈਗਾ ਜੀ ਫਸਲ ਨੂੰ ਜਾਂ ਕਿਸਾਨਾਂ ਨੂੰ?
ਹਾਂ, ਦੇਖੋ ਪਾਣੀ ਦੀ ਜੇ ਗੱਲ ਕਰੀਏ, ਦੇਖੋ ਵੈਸੇ ਜਿਹੜਾ ਝੋਨਾ ਹੈਗਾ ਬਹੁਤ ਹੱਦ ਤੱਕ ਪਾਣੀ ਨੂੰ ਸਹਾਰ ਸਕਦਾ, ਪਰ ਕੋਈ ਬਹੁਤ ਜਿਹੜੇ ਤੁਹਾਡੇ ਨੀਵੇਂ ਖੱਤੇ ਨੇ ਜਾਂ ਸੇਮ ਵਾਲੇ ਇਲਾਕੇ ਆ, ਉੱਥੇ ਜ਼ਰੂਰ ਜਿਹੜੇ ਪਾਣੀ ਜੇ ਲਗਾਤਾਰ ਮੀਂਹ ਪੈ ਜਾਵੇ ਤਾਂ ਉੱਥੇ ਝੋਨੇ ਦਾ ਕਈ ਵਾਰ ਨੁਕਸਾਨ ਹੋ ਜਾਂਦਾ ਹੈਗਾ। ਸੋ ਉਹਨਾਂ ਇਲਾਕਿਆਂ 'ਚ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਹਮੇਸ਼ਾ ਇਹੀ ਕਰਦਾ ਹੁੰਦਾ ਕਿ ਯੂਨੀਵਰਸਿਟੀ ਦੀ ਸਿਫਾਰਸ਼ ਹੈ ਕਿ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਕੱਦੂ ਕਰਨ ਦੀ ਲੋੜ ਨਹੀਂ ਗੀ। ਸੋ ਬਿਨਾਂ ਕੱਦੂ ਕੀਤੇ ਜੇਕਰ ਅਸੀਂ ਝੋਨਾ ਉਹਨਾਂ ਇਲਾ- ਜਿਹੜੇ ਇਲਾਕਿਆਂ ਦੇ ਵਿੱਚ ਲਾਇਆ ਹੋਵੇ ਤਾਂ ਉੱਥੇ ਕੀ ਸਾਡੀ ਰੀਚਾਰਜ ਪਾਣੀ ਦਾ ਵੱਧ ਜਾਂਦਾ। ਸੋ ਇਹ ਜਾਂ ਅਸੀਂ ਸਿੱਧੀ ਬਿਜਾਈ ਇੱਕ ਬੜਾ ਅੱਛਾ ਵਿਕਲਪ ਹੈਗਾ, ਜੇ ਸਿੱਧੀ ਬਿਜਾਈ ਕੀਤੀ ਹੋਊਗੀ, ਸਿੱਧੀ ਬਿਜਾਈ ਦੇ ਵਿੱਚ ਵੀ ਕਿਉਂਕਿ ਆਪਣਾ ਕੱਦੂ ਨਹੀਂ ਹੋਇਆ ਹੈਗਾ, ਉੱਥੇ ਵੀ ਜਿਹੜਾ ਪਾਣੀ ਦਾ ਰੀਚਾਰਜ ਵੱਧ ਜਾਂਦਾ। ਤਾਂ ਉਹ ਇਹਨਾਂ ਇਲਾਕਿਆਂ ਦੇ ਸਾਨੂੰ ਕਾਫੀ ਜਿਹੜੀਆਂ ਇਹ ਜਿਹੜਾ ਬਿਨਾਂ ਕੱਦੂ ਕੀਤੇ ਝੋਨੇ ਦੀ ਲਵਾਈ ਆ ਜਾਂ ਸਿੱਧੀ ਬਿਜਾਈ ਆ, ਇਹ ਇਹ ਇਹਦੇ ਨਾਲ ਜਿਹੜਾ ਕਾਫੀ ਅਸੀਂ ਇਸ ਮੁਸ਼ਕਲ ਤੋਂ ਜਿਹੜੀ ਨਿਜਾਤ ਪਾ ਸਕਦੇ ਹਾਂ ਔਰ ਬਹੁਤ ਵਧੀਆ ਜਿਹੜੀ ਫਸਲ ਅਸੀਂ ਲੈ ਸਕਦੇ ਹਾਂ, ਖੇਤੀ ਮੁਨਾਫਾ ਵਧਾ ਸਕਦੇ ਹਾਂ ਔਰ ਖੇਤੀ ਖਰਚੇ ਘਟਾ ਕੇ ਇੱਕ ਜਿਹੜੀ ਚੰਗੀ ਖੇਤੀ ਦੀ ਦੀ ਜਿਹੜੀ ਜਿੱਥੇ ਸਾਡਾ ਪੰਜਾਬ ਦਾ ਹਰ ਜਿਹੜਾ ਖੇਤੀ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਰਿਹਾ, ਔਰ ਆਉਣ ਵਾਲੇ ਸਮੇਂ 'ਚ ਮੈਂ ਉਮੀਦ ਕਰਦਾ ਕਿ ਸਾਡੇ ਕਿਸਾਨ ਵੀ ਜਿਹੜੇ ਹੈਗੇ ਆ ਉਹ ਪੰਜਾਬ ਦਾ ਨਾਮ ਖੇਤੀ ਦੇ ਵਿੱਚ ਹਮੇਸ਼ਾ ਉੱਪਰ ਰੱਖਣਗੇ।